ਜੇ ਹਨ ਆ ਵਾਹਿਗੁਰੂ ਜੀ ਕੀ ਫਤਿਹ ਮੈਂ ਆਪ ਜੀ ਦਾ ਦਾਸ ਸਰਬਜੀਤ ਸਿੰਘ ਕੌਕੇ ਜੋ ਨਾਨਕ ਸਰ ਪਿਛਲੇ ਦਿਨੀ ਬੇਅਦਬੀ ਹੋਈ ਹੈ ਗੁਰੂ ਸਾਹਿਬ ਦੇ ਪਾਵਨ ਸਰੂਪਾ ਦੀ ਬੇਅਦਬੀ ਹੋਈ ਹੈ ਜੋ ਉਹ ਜੋ ਦੋਸ਼ੀ ਹਨ ਉਹਨਾਂ ਬਾਰੇ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਪੱਤਰ ਦੇਣ ਆਏ ਆ ਤੇ ਇਹਦੇ ਬਾਈ ਕਾਰਵਾਈ ਕੀਤੀ ਜਾਵੇ ਜਥੇਦਾਰ ਸਾਹਿਬ ਨੂੰ ਬੇਨਤੀ ਆ ਸਾਡੀ ਇਹ ਮਸਲੇ ਦਾ ਹੱਲ ਕੀਤਾ ਜਾਵੇ ਤੇ ਕਾਰਵਾਈ ਕਰਕੇ ਦੋਸ਼ੀਆਂ ਨੂੰ ਅੰਦਰ ਦਿੱਤਾ ਜਾਵੇ ਕਿਹਨਾਂ ਲੋ ਬੇਦਖੀ ਹਾਂਜੀ ਬੇਦਖੀ ਕਿਨਾਂ ਲੋ ਕੀਤੀ ਗਈ ਹੈ ਕੀ ਨਾਮ ਇਹ ਮੁੱਖ ਅਸਥਾਨ ਦੇ ਜਿਹੜੇ ਆ ਕੇ ਬਾਬਾ ਸਤਨਾਮ ਸਿੰਘ ਜ਼ਿੰਮੇਵਾਰ ਤੇ ਜਿਨ੍ਹਾਂ ਨੇ ਪਾਵਨ ਸਰੂਪਾਂ ਦੀ ਬੇਅਦਬੀ ਕੀਤੀ ਹੈ ਸ਼ਰਾਬ ਪੀ ਕੇ ਨਸ਼ਾ ਵਰਤ ਕੇ ਜੋ ਉਹਨਾਂ ਨੇ ਬੇਅਦਬੀ ਕੀਤੀ ਹੈ ਉਸ ਦਾ ਨਾਮ ਹੈ ਲਖਵਿੰਦਰ ਸਿੰਘ ਲੱਖਾ ਜੋ ਕਿ ਯੂਪੀ ਦਾ ਰਹਿਣ ਵਾਲਾ ਹੈ ਦੂਜਾ ਹੈਗਾ ਸੁਖਵਿੰਦਰ ਸਿੰਘ ਕੰਬਰਸਰ ਤੇ ਦੋ ਬੰਦਿਆਂ ਨੇ ਪਾਵਨ ਸਰੂਪਾਂ ਦੀ ਬੇਅਦਬੀ ਕੀਤੀ ਹੈ ਨਾਨਕਸਰ ਦੇ ਵਿੱਚ ਕਦੋਂ ਹੋਈ ਸੀ ਬੇਅਦਬੀ ਤੇ ਨਹੀਂ ਬੇਅਦਬੀ ਹੋਈ ਆ ਜੀ 23 ਦਸੰਬਰ ਨੂੰ ਹੋਈ ਆ ਜੀ ਬੇਅਦਬੀ ਠੀਕ ਹੈ ਜੀ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਅਸੀਂ 11 ਆਪਣੇ ਫਰਵਰੀ ਨੂੰ ਡਿਪਟੀ ਕਮਿਸ਼ਨਰ ਜਗਰਾਉਂ ਦੇ ਅਸੀਂ ਆਪਣੀ ਰਿਪੋਰਟ ਦਰਜ ਕਰਵਾਉਨੇ ਆ ਸ਼ਿਕਾਇਤ ਦਲਜੇ ਕਿਉਂ ਸਾਨੂੰ ਮਾਰਨੀਆਂ ਧਮਕੀਆਂ ਦਿੰਦੇ ਸੀ ਉਹ ਉਹਦੇ ਮੱਦੇਨਜ਼ਰ ਰੱਖਦੇ ਮੈਂ ਜਥੇਦਾਰ ਉੱਥੇ ਸੀ ਸੀਮੈਲ ਉੱਥੇ ਮੈਂ ਰਿਪੋਰਟ ਦੇ ਕੇ ਆਇਆ 11 ਫਰਵਰੀ ਨੂੰ ਕੋਈ ਕਾਰਵਾਈ ਨਹੀਂ ਹੋਈ ਬਾਕੀ ਸਤਕਾਰ ਗੁਰੂਗ੍ਰਾਂਤ ਸਾਹਿਬ ਸਤਕਾਰ ਕਮੇਟੀ ਦੇ ਉਸ ਜੱਥੇਦਾਰ ਭਾਈ ਸਦਜੀਤ ਸਿੰਘ ਖੋਸਾ ਤੇ ਤਰਲੋਕ ਸਿੰਘ ਇਹਨਾਂ ਕੋਲੇ ਮੈਂ ਵੀਡੀਓ ਵਾਇਰਲ ਕਰਤੀਆਂ ਸੀਗੀਆਂ ਇਹਨਾਂ ਨੇ ਵੀਡੀਓ ਬੇਤੋਂ ਲੈ ਲਈਆਂ ਸੀਗੀਆਂ ਉਹ ਵੀਡੀਓ ਵੀ ਮਤਲਬ ਇਹ ਜੱਥੇਬੰਦੀਆਂ ਵੱਲੋਂ ਵੀ ਇੱਕ ਸ਼ਿਕਾਇਤ ਦਰਜ ਹੋਈ ਆ ਉੱਥੇ ਜਗਰਾਉਂ ਸਿਟੀ ਥਾਣਾ ਦੇ ਵਿੱਚ ਵੀ ਇਹ ਪਾਵਨ ਸਰੂਪਾਂ ਦੀ ਜੋ ਬੇਅਦਬੀ ਹੋਈ ਆ ਦੋਸ਼ੀ 3 ਮਹੀਨੇ ਹੋ ਗਏ ਹਾਲ ਤੱਕ ਪੁਲਿਸ ਦੀ ਗ੍ਰੈਸ ਤੋਂ ਬਾਹਰ ਆ ਜੀ ਬਿਲਕੁਲ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਅੱਜ ਤੁਸੀਂ ਇੱਥੇ ਦਫ਼ਤਰ ਅਸੀਂ ਮੰਗ ਪੱਤਰ ਦੇਣ ਆਏ ਆ ਜੀ ਜੱਥੇਦਾਰ ਸਾਹਿਬ ਨੂੰ ਇਹਦੀ ਕਾਰਵਾਈ ਕਰਵਾਈ ਜਾਵੇ ਸਾਡੀ ਬੇਨਤੀ ਪੱਤਰ ਹੈ ਜੀ ਇਹ ਭਰੋਸਾ ਤਾਂ ਉਹ ਭਰੋਸਾ ਤਾਂ ਆਈਆਂ ਜੀ ਵੀ ਅਸੀਂ ਤਾਂ ਭਰੋਸੇ ਹੀ ਤੁਰੇ ਫਿਰਦੇ ਹਾਂ ਜੀ ਪਹਿਲਾਂ ਸਤਕਾਰ ਕਮੇਟੀਾਂ ਵਾਲੇ ਵੀ ਉਹਨਾਂ ਨੂੰ ਸਿੰਘਾਂ ਨੂੰ ਵੀ ਸਾਰੀ ਕਾਰਵਾਈ ਦੱਸੀ ਆ ਵੀ ਇਸ ਤਰ੍ਹਾਂ ਦਾ ਦੋਸ਼ੀ ਹੈ ਇਹ ਦੋਨੇ ਜਾਨੇ ਜੀ ਤੇ ਉਸ ਤੋਂ ਬਾਅਦ ਅਸੀਂ ਅਕਾਲ ਤਖਤ ਦੇ ਸਾਹਿਬ ਜਥੇਦਾਰ ਨੂੰ ਵੀ ਬੇਨਤੀ ਪੱਤਰ ਲਿਖਣਾ ਹੈ ਵੀ ਇਹਦੀ ਜਲਦੀ ਤੋਂ ਜਲਦੀ ਕਾਰਵਾਈ ਅਜੇ ਕੋਈ ਕਾਰਵਾਈ ਨਹੀਂ ਹੋਈ ਦੋਸ਼ੀ ਅਜੇ ਬਾਹਰ ਘੁੰਮ ਰਹੇ ਆ ਜੀ ਹਾਂਜੀ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ